ਦੇਖ ਸਕਦੇ ਹੋ ਦੋਸਤੋ, ਪੂਰਾ ਪਰਿਵਾਰ ਹੈ ਜਿਹੜਾ ਖੜਾ ਹੈ। ਹਾਂਜੀ ਹਾਂਜੀ ਬਾਈ ਜੀ, ਆਪਣਾ ਤੁਹਾਡਾ ਡੈਡੀ ਸੀ?
ਹਾਂ ਜੀ, ਮੇਰੇ ਡੈਡੀ ਸੀਗੇ ਜੀ। ਉਹ ਨਰੇਗਾ 'ਚ ਕੰਮ ਕਰਦੇ ਜੀ, ਨਾਲੇ ਦੀ ਸਫਾਈ ਕਰ ਰਹੇ ਸੀ। ਉੱਥੇ ਸੱਪ ਦੇ ਕੱਟਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ ਜੀ। ਤੇ ਆਹ ਉਹਨਾਂ ਦੇ ਕਾਗਜ਼ ਪੱਤਰ ਨੇ ਜੀ, ਉੱਥੇ ਬਿੱਲ ਬਣਿਆ ਜੀ।
ਰਿਪੋਰਟ ਹੈ ਇਹ?
ਚਾਲੀ ਪੰਜਾਹ
ਸਿੱਧਾ ਕਰ ਲਓ, ਸਿੱਧੀ ਕਰ ਲਓ ਦੂਏ। ਅੱਛਾ।
ਅੱਛਾ, ਦਾਖਲ ਕਰਤਾ ਜੀ?
ਹਾਂ ਜੀ, ਦਾਖਲ ਤਿੰਨ ਤਿੰਨ ਚਾਰ ਦਿਨ ਦਾਖਲ ਰੱਖਿਆ ਜੀ।
ਤਿੰਨ ਚਾਰ ਦਿਨ, ਠੀਕ ਹੈ।
ਹਾਂ ਜੀ, ਤੇ ਉੱਥੇ ਉਹਨਾਂ ਦੀ ਡੈਥ ਹੋ ਗਈ ਹੈ ਜੀ। ਤੇ ਘੱਟੋ ਘੱਟ ਤੀਹ ਚਾਲੀ ਹਜ਼ਾਰ ਰੁਪਇਆ ਖਰਚਾ ਆ ਗਿਆ ਜੀ।
ਅੱਛਾ, ਤੀਹ ਚਾਲੀ ਹਜ਼ਾਰ ਖਰਚ ਵੀ ਆ ਗਿਆ।
ਹਾਂ ਜੀ, ਤੇ ਸਾਨੂੰ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਘਰ 'ਚ ਇੱਕ ਦੂਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਨਰੇਗਾ 'ਚ ਕੰਮ ਕਰ ਰਿਹਾ ਸੀ। ਕੰਮ ਕਿਹੜੀ ਜਗ੍ਹਾ ਕਰ ਰਿਹਾ ਸੀ?
ਕੰਮ ਇੱਥੇ ਨਾਲੇ ਤੇ ਕੰਮ ਚੱਲ ਰਿਹਾ ਜੀ।
ਨਾਲੇ ਦੀ ਸਫਾਈ ਦਾ?
ਸਫਾਈ ਦਾ ਜੀ।
ਠੀਕ ਹੈ।
ਆਹ ਨਰੇਗਾ ਦਾ ਮਸਟੋਲ ਆ ਜਿਹੜੇ ਦਾ।
ਅੱਛਾ, ਮਸਟਰੋਲ ਹੈ ਇਹ, ਠੀਕ ਹੈ, ਮਸਟਰੋਲ, ਠੀਕ। ਹਾਜ਼ਰੀ ਲੱਗੀ ਹੋਈ ਹੈ, ਠੀਕ ਹੈ।
ਇਹ ਹੈ ਜੀ।
ਆਹ ਸੀ ਜੀ, ਇਹ ਹਾਜ਼ਰੀ ਲੱਗੀ ਹੋਈ ਹੈ ਉਸ ਦਿਨ ਦੀ ਜੀ, ਸ਼ੇਰ ਸਿੰਘ ਦੀ। ਫਿਰ ਦਾਖਲ ਕਿੰਨੇ ਦਿਨ ਰਿਹਾ ਹੈ?
ਸਰ, ਤਿੰਨ ਦਿਨ ਰਹੇ ਨੇ।
ਤਿੰਨ ਦਿਨ ਦਾਖਲ ਰਿਹਾ ਹੈ। ਠੀਕ ਹੈ ਜੀ। ਹਾਂਜੀ, ਕੀ ਮੰਗ ਰੱਖਦੇ ਕਰਦੇ ਹੋ ਜੀ ਫਿਰ?
ਸਾਡੀ ਮੰਗ ਇਹੀ ਹੈ ਜੀ ਵੀ ਪਰਿਵਾਰ ਬਹੁਤ ਗਰੀਬ ਹੈ ਜੀ, ਕਿਉਂਕਿ ਵੀ ਸਾਡੇ ਪਰਿਵਾਰ ਵਿੱਚ ਮੈਂ ਇਕੱਲੀ ਹਾਂ ਜੀ। ਹੁਣ ਕਮ- ਕੋਈ ਸਾਧਨ ਨਹੀਂ ਹੈ ਕਮਾਈ ਦਾ ਜੀ। ਸਾਨੂੰ ਨੌਕਰੀ ਦਿੱਤੀ ਜਾਵੇ ਜੀ ਤੇ ਸਰਕਾਰ ਵੱਲੋਂ ਸਾਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਜੀ।
ਮਾਲੀ ਸਹਾਇਤਾ ਦਿੱਤੀ ਜਾਵੇ। ਹਾਂਜੀ ਮਾਤਾ।
ਬੱਚੇ ਨਿਆਣੇ ਨੇ ਜੀ। ਅਸੀਂ ਵੀ ਇਹੀ ਕਹਿੰਦੇ ਆ ਵੀ ਬਾਬੇ ਜੀ ਦੀ ਵੀ ਡੈਥ ਹੋ ਗਈ, ਅਸੀਂ ਨਾਲ ਤੇ ਅਸੀਂ ਉਹਨੂੰ ਕਿਹਾ ਵੀ, ਉਹ ਕਹਿੰਦਾ ਮੇਰੇ ਡੱਕਾ ਗੜ ਗਿਆ। ਡੱਕਾ ਗੜਨ ਦੇ ਕਾਰਨ ਅਸੀਂ ਨਾਲੇ ਉਹਦੀ ਉਹਨੂੰ ਕਿਹਾ ਬਾਬਾ ਜੀ ਨੂੰ ਵੀ ਤੇਰੇ ਕੁਛ ਲੜਤਾ ਨਹੀਂ ਗਿਆ? ਉਹ ਕਹਿੰਦਾ ਵੀ ਨਾ, ਮੇਰੇ ਡੱਕਾ ਗੜ ਗਿਆ। ਉਦੋਂ ਬਾਅਦ ਵੀ ਫਿਰ ਉਹਦੇ ਚੀਸਾਂ ਪੈਣ ਸ਼ੁਰੂ ਹੋ ਗਈਆਂ ਜੀ।
ਅੱਛਾ।
ਹਾਂਜੀ।
ਫਿਰ ਤੁਸੀਂ ਚੱਕ ਕੇ ਲਗੇ?
ਅਸੀਂ ਨਾਲ ਤੀ ਜੀ, ਅਸੀਂ ਕੰਮ ਕਰਦੇ ਤੇ ਅਸੀਂ ਫਿਰ ਜਦੋਂ ਉਹ ਕਰਿਆ ਉਰੇ, ਫਿਰ ਅਸੀਂ ਸੇਖੂਵਾਸ ਵੀ ਲੈ ਕੇ ਗਏ ਹਾਂ ਜੀ। ਸੇਖੂਵਾਸ ਤੋਂ ਫਿਰ ਇਹ ਤਨਪੁਰੇ, ਇੱਥੇ ਤਨਪੁਰੇ ਲੈ ਗਏ, ਸੰਗਤਪੁਰੇ ਲੈ ਕੇ ਗਏ ਨੇ। ਅਸੀਂ ਡਾਕਟਰੀ ਫਿਰ ਉਦੋਂ ਬਾਅਦ ਮੈਂ ਡਾਕਟਰੀ ਇਲਾਜ ਵੀ ਕਰਾਉਣ ਤੇ ਸ਼ੁਰੂ ਹੋ ਗਏ।
ਦਾਖਲ ਵੀ ਰੱਖਿਆ ਦੋ।
ਦਾਖਲ ਵੀ ਰੱਖਿਆ ਜੀ।
ਅੱਛਾ, ਦਾਖਲ ਕਿੱਥੇ ਰੱਖਿਆ ਜੀ?
ਦਾਖਲ ਸੁਨਾਮੇ ਸੀਗੇ, ਹਾਂਜੀ, ਨੀਲਕੰਠ ਚ ਜੀ।
ਹਸਪੀਟਲ 'ਚ?
ਹਾਂਜੀ ਹਾਂਜੀ ਹਾਂਜੀ।
ਹਸਪੀਟਲ 'ਚ ਜੀ।
ਅੱਛਾ, ਉੱਥੇ ਕਿੰਨੇ ਦਿਨ ਰਹੇ?
ਹਾਂਜੀ, ਤਿੰਨ ਚਾਰ ਦਿਨ ਰੱਖੇ ਨੇ ਜੀ ਉੱਥੇ।
ਦੇਖ ਸਕਦੇ ਹੋ ਵੀ ਦੋਸਤੋ। ਕਿਉਂ ਮਾਤਾ, ਤੁਸੀਂ ਵੀ ਨਾਲ ਸੀ?
ਹਾਂ ਜੀ, ਨਾਲ ਹੀ।
ਨਾਲ ਤੇ ਵੀਰ ਜੀ।
ਨਾਲੇ ਹੁੰਦੇ।
ਅਸੀਂ ਸਾਰੀ ਲੇਬਰ ਨਾਲ ਤੇ ਜੀ। ਆ ਜੀ ਉਹਦਾ ਵੀਰ ਹੈਗਾ ਭਾਈ ਵੱਡਾ ਛੋਟਾ, ਇਹਨੂੰ ਸੁਣਦਾ ਨਹੀਂ ਤੀ, ਬਾਬਾ ਜੀ ਨੂੰ ਵੀ ਨਹੀਂ ਸੁਣਦਾ ਤੀ ਜੀ।
ਅੱਛਾ।
ਅਸੀਂ ਉਹਦੇ ਮੋਢਾ ਫੜ ਕੇ ਫੇਰ ਸਮਝ ਲੈ ਕੋਈ ਗੱਲ ਸਮਝਾਉਂਦੇ ਤੀਗੇ ਜੀ।
ਠੀਕ ਹੈ।
ਹਾਂ, ਜੇ ਅਸੀਂ ਬੋਲ ਮਾਰਦੇ ਉਹਨੂੰ ਸਮਝ ਨਹੀਂ ਆਉਂਦੀ ਤੇ ਅਸੀਂ ਫਿਰ ਉਹਦਾ ਮੋਢਾ ਫੜ ਕੇ ਹਿਲਾਉਂਦੇ ਵੀ ਬਾਬਾ ਜੀ ਬਾਹਰ ਆ ਜਾਓ, ਵੀ ਗਰਮੀ ਬਹੁਤ ਹੈਗੀ।
ਜਿਹਦੀ ਡੈਥ ਹੋਈ ਉਹਨੂੰ ਜੀ?
ਹਾਂ ਜੀ, ਹਾਂ।
ਸੁਣਦਾ ਨਹੀਂ ਸੀਗਾ?
ਹਾਂ, ਉਹਨੂੰ ਸੁਣਦਾ ਵੀ ਨਹੀਂ ਸੀਗਾ ਜੀ। ਹਾਂ ਜੀ, ਉਹਦਾ ਭਾਈ ਆ ਛੋਟਾ ਜੀ, ਉਹਨੂੰ ਵੀ ਨਹੀਂ ਸੁਣਦਾ ਹੈਗਾ।
ਕਰਦਾ ਤੀ ਸ਼ੇਰਾ ਸਿੰਘ ਜੀ।
ਹਾਂਜੀ।
ਪੰਜ ਛੇ ਸਾਲ ਹੋ ਗਏ ਤੇ ਸਾਡੇ ਨਾਲ ਕੰਮ ਕਰਦਾ ਸੀ ਨਰੇਗਾ 'ਚ ਜੀ।
ਠੀਕ ਹੈ।
ਹਾਂਜੀ, ਉਹਦੀ ਡੈਥ ਹੋ ਗਈ।
ਕਾਰਨ ਕੀ ਹੋਇਆ ਹੈ?
ਸੱਪ ਲੜ ਗਿਆ ਜੀ।
ਤੁਸੀਂ ਵੀ ਨਾਲੇ ਸੀਗੇ?
ਹਾਂ ਜੀ, ਨਾਲ ਤੇ ਸੀ, ਨਾਲੇ 'ਚ ਕੰਮ ਕਰਦੇ ਤੇ।
ਅੱਛਾ, ਮੌਕੇ ਤੇ ਪਤਾ ਲੱਗ ਗਿਆ ਸੀ?
ਮੌਕੇ ਤੇ ਪਤਾ ਲੱਗ ਗਿਆ ਤੀ ਜੀ। ਉਹ ਕਹੀ ਗਿਆ ਮੇਰੇ ਡੱਕਾ ਗੜ ਗਿਆ, ਡੱਕਾ ਗੜ ਗਿਆ, ਖੂਨ ਨਿਕਲੀ ਗਿਆ।
ਅੱਛਾ, ਖੂਨ ਨਿਕਲੀ ਗਿਆ, ਸੱਪ ਤਾਂ ਨਹੀਂ ਦਿਖਿਆ?
ਹਾਂ, ਸੱਪ ਨਹੀਂ ਦਿਖਿਆ ਜੀ। ਸੱਪ ਬਹੁਤ
ਅੱਛਾ, ਕੱਖ ਕੱਖ ਕੰਡਾ ਖਾਸਾ ਹੂ।
ਜੰਗਾੜ ਜ਼ਿਆਦੇ ਤੀ ਵੀਰ ਜੀ।
ਜੁਗਾੜ ਜ਼ਿਆਦੇ ਹੈ ਜੀ।
ਹਾਂ, ਦੱਬ ਪੰਨੀ
ਅੱਛਾ, ਕੱਖ ਕੰਡਾ ਜ਼ਿਆਦੇ ਹੈ।
ਹਾਂ ਜੀ।
ਵਾਲੀ ਤੀਗੀ ਜੀ।
ਹਾਂਜੀ।
ਦੱਬ ਪੰਨੀ ਵਾਲੀ ਤੀ ਵੀਰ ਜੀ।
ਅੱਛਾ, ਇਸੇ ਕਰਕੇ ਨਹੀਂ।
ਹਾਂ, ਵਾਲੀ ਵੱਡੀ ਵੱਡੀ ਦੱਬ ਤੀ ਤਾਂ ਹੋਤੀ ਹੈ, ਕੰਡੇ ਵੀ ਤੇਗੇ ਵਿੱਚ।
ਠੀਕ ਹੈ।
ਹਾਂ, ਬੇਰੀਆਂ ਬੂਰੀਆਂ ਵਿੱਚ ਸਿੱਟੇ ਹੋਏ ਤੇਗੇ।
ਬੇਰੀਆਂ ਬੂਰੀਆਂ ਬਹੁਤ ਕੁਛ ਡਿੱਗਿਆ ਪਿਆ ਜੀ।
ਠੀਕ ਹੈ। ਇਹ ਫਿਰ ਡਿਊਟੀ ਕਿਹਦੇ ਵੱਲੋਂ ਲਾਈ ਗਈ ਸੀ ਸਫਾਈ ਕਰਨ ਦੀ ਨਰ- ਇੱਥੇ?
ਇਹ ਵੀਡੀਓ ਬਸ ਦੇ ਬਾਲ ਵੱਲੋਂ ਲਾਈ ਜਾਂਦੀ ਆ ਜੀ, ਵੀਡੀਓ ਲਹਿਰੇ ਗਾਗੇ ਵੱਲੋਂ।
ਠੀਕ ਹੈ, ਵੀ ਸਫਾਈ ਕਰੋ ਡਰੇਨਾਂ ਦੀ।
ਹਾਂ ਜੀ।
ਠੀਕ ਹੈ। ਹਾਂ ਬਾਈ, ਰਿਪੋਰਟ ਫਿਰ ਰਿਪੋਰਟ ਹੈਗੀ ਹੈ? ਰਿਪੋਰਟ ਚ ਕੀ ਆਇਆ ਹੈ?
ਹਾਂ ਜੀ, ਰਿਪੋਰਟ ਤੇ ਵੀ ਸਨੇਕ ਦੀ ਉਹ ਚੱਲਿਆ ਜੀ ਆਪਣਾ ਇੱਥੇ ਜੀ।
ਸੱਪ ਦਾ ਕੱਟਣ ਦੀ ਆਈ ਹੈ ਰਿਪੋਰਟ?
ਹਾਂ, ਸੱਪ ਦੇ ਕੱਟਣ ਦੀ ਇਲਾਜ ਚੱਲਿਆ ਜੀ ਉੱਥੇ ਜੀ।
ਇਲਾਜ ਚੱਲਿਆ, ਠੀਕ ਹੈ।
ਹਾਂ ਜੀ, ਘੱਟੋ ਘੱਟ ਇੱਕ ਹਜ਼ਾਰ ਰੁਪਏ ਦਾ ਇੱਕ ਟੀਕਾ ਲਾਉਂਦੇ ਸੀਗੇ ਜੀ, ਉਹ ਜਿਹੜੇ ਸਨੇਕ ਕੱਟਣ ਦੇ ਲੱਗੇ ਹੋਏ ਨੇ ਜੀ।
ਕਿੰਨੇ ਟੀਕੇ ਲੱਗੇ ਨੇ?
ਉਹ ਘੱਟੋ ਘੱਟ ਦਸ ਟੀਕੇ ਲੱਗੇ ਨੇ ਜੀ।
ਅੱਛਾ, ਇੱਕ ਹਜ਼ਾਰ ਦਾ ਇੱਕ ਟੀਕਾ, ਦਸ ਟੀਕੇ ਦਸ ਹਜ਼ਾਰ ਦੇ ਲੱਗੇ ਨੇ ਯਾਨੀ ਕਿ।
ਲੱਗੇ ਨੇ ਜੀ। ਬਾਕੀ ਉਹ ਤੋਂ ਬਾਅਦ ਦੂਜੀ ਮੈਡੀਸਨ ਆ ਜੀ।
ਆ ਮੋਰ ਕਦੇ ਰਿਪੋਰਟ ਆ ਡਾਕਟਰ ਦੀ।
ਆਹ ਰਿਪੋਰਟ ਆ ਜੀ, ਇਹਦੇ ਵਿੱਚ ਸਨੇਕ ਦੀ ਆਇਆ ਜੀ ਕੱਟਣ ਦਾ ਜੀ।
ਠੀਕ ਹੈ।
ਹਾਂ ਜੀ।
ਕਿੰਨੇ ਟਾਈਮ ਤੋਂ ਕੰਮ?